ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਦੇ ਪਾਦਸ਼ਾਹੀ ਦਸ਼ਮੇਂ ਵਿਥੰ ਭਗਵਤੀ ਸਿਮਰਗਨ ਮੋਰਨਾਕ ਲਾਇਕ ਤੇ ਆਏ ਫਿਰ ਅੰਮ੍ਰਿਤਪੋਥੀ ਅਮਰਦਾਸ ਜੀ ਨਾਮਦਾਸ ਜੈ ਮਈ ਸਹਾਈ ਅਰਜਨ ਹਰਿ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ ਸਿਰੀ ਗਾਤ੍ਰਿਕਿ ਸੰਤਿ ਆਈਐ ਜਸੁ ਜਿਖੜ ਸਭ ਨਾਮੁ ਸੁਜਾਈ ਬੀਗੁ ਮਹਾਦਰਿ ਸਿਮਰਿਆ ਘਰਿ ਨਉ ਨਿਦਿ ਆਵੈ ਧਾਈ ਸਭ ਖਾਈ ਹੋਏ ਸਹਾਈ ਦਸਮੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਪਾਤਸ਼ਾਹਿਆ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰ ਦਾ ਧਿਆਨ ਧਰ ਕੇ ਬੋਲੋ ਜੀ ਜੈ ਵਾਹਿਗੁਰੂ ਪੰਜਾਂ ਪਿਆਰਿਆਂ ਚੌਹਾਂ ਸੇਵਜਾਂ ਦੇ ਆ ਚਲ ਗੰਗੂਪਿਆ ਅੱਖੀਆਂ ਜਪੀਆਂ ਤਪੀਆਂ ਜਿਨਾ ਨਾਮ ਜਪਿਆ ਵਣ ਛਕਿਆ ਦੇਵ ਚਲਾਈ ਤੇਗ ਵਾਹੀ ਜੇਤ ਕੇ ਅਣ ਜਟ ਕੀਤਾ ਕਿੰਨਾ ਪਿਆਰਿਆ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਜੈ ਵਾਹਿਗੁਰੂ ਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਤਸੀਸ ਦਿੱਤੇ ਬੰਦ ਬੰਦ ਘਟਾਏ ਕੋਪਣਾ ਲੋਹਾਂ ਨਾਲ ਚੜਖੜੀਆਂ ਤੇ ਚੜੇ ਆਰਿਆਂ ਨਾਲ ਚਿਰਾਈ ਗਏ ਗੁਰਦੁਆਰਿਆਂ ਦੀ সেবা ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸੁਸਸ ਨਾਲ ਨਿਭਾਈ ਜਿੰਨਾਂ ਦੀ ਕਮਾਈ ਦਾ ਭਾਂਮ ਘੜ ਕੇ ਖਾਲਸਾ ਜੀ ਬੋਲਾ ਜੀ ਹਾਏ ਜਾ ਤੱਕ ਤਾ ਸਰਬਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਰੇਤ ਸਿੰਘ ਮਲ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਨ ਕਾ ਸਤਪਾ ਸਰਬ ਸੁਖ ਹੋਵੇ ਯਾਹਾਂ ਯਾਹਾਂ ਖਰਸਾ ਜੀ ਸਾਹਿਬ ਤਹਾ ਤਹਾ ਰਸਿਆ ਰਿਆ ਇਤ ਦੇਖ ਤੇਗ ਭਤ ਮਿਰਦ ਕੀ ਪਾਇ ਜੇ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਰਸਾ ਜੀ ਕ ਮੋਲ ਬੋਲੇ ਮੋਲਾ ਜੀ ਆਹੇ ਗੁਰੂ ਸਿੱਖਾਂ ਨੂੰ ਸਿਖਿ ਦੇਣ ਕੇ ਸਦਾਨ ਰਹਿਤ ਦਾਨ ਵੇਵਕਦਾਨ ਵਿਸ਼ਾਦਾਨ ਪ੍ਰੋਸ਼ਾਦਾਨ ਗਨ ਸਿਰਦਾਨ ਨਾਮਗਾਨ ਸ੍ਰੀ ਅੰਮ੍ਰਿਤ ਸਰਜੀਵ ਗਿਸ਼ਮਾਨ ਸ਼ੰਕਿਆ ਝੰਡੇ ਗੁੰਗੇ ਜੁਗੋ ਜੋਬਿਆ ਕਲ ਧਰਮ ਕਾਜੈ ਕਰ ਅਨਹੋਲਾ ਜੀ ਵਾਹਿਗੁਰੂ ਸਿਖਾਂਦਾ ਮਨ ਨਿਮਾ ਮਤ ਉੱਚੀ ਮਤ ਪਤ ਦੇ ਰਾਖੇ ਆਪ ਆਕਾਲ ਪੁਰਖ ਵਾਹੀ ਗੁਰੂ ਕੇ ਅਕਾਲ ਪੁਰਖ ਆਪਣੇ ਸੰਤ ਦੇ ਸਦਾ ਸਹਾਰਾਈ ਦਾਤਾਰ ਜੀਓ ਸੁਨੇ ਨੰਕਰ ਸਾਥ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਖਾਲਸਾ ਪੰਥ ਨੇ ਵਿਸੋੜਿਆ ਗਿਆ ਹੈ ਨਿਤਨਾ ਦੇਖੋ ਤੇ ਦਰਸ਼ਨ ਦੀਦਾਰ ਤੇ ਸੇਵ ਸੰਭਵ ਦਾਨ ਖਾਲਸਾ ਜੀਓ ਬਖਸ਼ੋ ਕਹਿ ਨਿਵਾਯਾਂ ਦੇਵਾਨ ਨੂੰ ਨਿਤਾਣਿਆ ਦੇਤਾ ਸਰਬਜੀਤਿ ਮਹਾਰਾਜ ਆਪ ਜੀ ਦੇ ਦਰੋਂ ਕਰਉ ভরਸਾ ਹੀ ਹੋਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਆਪ ਜੀ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਸਤਿਗੁਰੂ ਜੀ ਪਾਵਨ ਪਵਿੱਤਰ ਦਰਬਾਰ ਅੰਦਰ ਦੀਨ ਸਿੰਘਾਂ ਸਮਾਂ ਪਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਪ੍ਰਕਾਸ਼ਮਾਨ ਹੋ ਕੇ ਸਮੂਹ ਸੰਤਾਂ ਨੂੰ ਖੁੱਲੇ ਦਰਸ਼ਨ ਦੀਦਾਰ ਬਖਸ਼ੋ ਆਲਾਹੀ ਫੁਰਮਾਨ ਬਖਸ਼ੋ ਆਂਗ ਸੰਤਾ ਵਿਗਾਂ ਹਾਜ਼ਰੀਆਂ ਦਰਤੇ ਪ੍ਰਵਾਨ ਕਰਨੀਆਂ ਤੇਲ ਫੁੱਲ ਪੇਟਾਂਵਾਂ ਦਰ ਪ੍ਰਵਾਨ ਕਰਨੀਆਂ ਯਾਤਰਾ ਸਫਲੀ ਕਰਨੀ ਸਾਜ ਰਾਸ ਕਰਨੇ ਗੁਰਮਤ ਅਨੁਸਾਰ ਮਨੋ ਕਾਮਨਾ ਪੂਰਨ ਕਰਨੀਆਂ ਆਪਣੇ ਦਰੋ ਘਰੋ ਸਿੱਖੀ ਸਿਰਕ ਭਰੋਸਾ ਨਾਮ ਗਾਨ ਬਖਸ਼ਣਾ ਚਾਰ ਪੈਰ ਰਹਿਣ ਆਪ ਜੀ ਦੇ ਭਾਵੇਂ ਅੰਦਰ ਬਤੀਤ ਹੋਈ ਹੈ ਚਾਰ ਪੈਰ ਜਿਹੜੇ ਆਇਆ ਆਪ ਜੀ ਦੇ ਭਾਵੇਂ ਅੰਦਰ ਬਤੀਤ ਹੋਵੇ ਕਿਰਪਾ ਕਰੋ ਸਤਖੰਡ ਨਿਵਾਸ ਅਸਥਾਨ ਤੋਂ ਪ੍ਰਕਾਸ਼ ਔਰ ਸਥਾਨ ਵਾਸਤੇ ਚੱਲੇ ਪਉਣ ਦੀ ਆਗਿਆ ਬਖਸ਼ੋ ਸਿਖ ਪੜਦੇ ਸੁਣਦੇ ਸਰਬਤਿ ਲਾਹੇਵੰਦ ਹੋਵਣ ਨਾਮਕ ਨਾਮ ਚੜ੍ਹਦੇ ਕਲਾ ਤੇਰੇ ਪਾੜੇ ਸਰਬਤਿ ਕਲਾ ਵਾਹਿਗੁਰੂ ਜੀ ਕਾ ਖਾਲਸਾ E aí